ਅ, ਮੈਂ ਡੀਏਵੀ ਸਕੂਲ ਅ, ਤੋਂ ਹੈਂਡਬਾਲ ਸ਼ੁਰੂ ਕੀਤੀ ਸੀ ਚੁਰਾਸੀ ਪਚਾਸੀ ਦੇ ਵਿੱਚ ਅਤੇ ਇਸ ਤੋਂ ਬਾਅਦ ਗੋਲਡ ਮੈਡਲ ਹਾਸਲ ਕੀਤਾ ਮੈਂ ਏਅਰ ਚੀਫ ਮਾਰਸ਼ਲ ਸਰਦਾਰ ਅਰਜਨ ਸਿੰਘ, ਜੋ ਲੈਫਟੀਨੈਂਟ ਗਵਰਨਰ ਰਹੇ ਦਿੱਲੀ ਦੇ, ਉਨਾਨਵੇਂ ਨੱਬੇ ਦੇ ਵਿੱਚ ਮੈਂ ਗੋਲਡ ਮੈਡਲ ਹਾਸਲ ਕੀਤਾ ਸੀਗਾ। ਅਤੇ ਉਸ ਵੇਲੇ ਦੀ ਪੰਜਾਬ ਸਰਕਾਰ ਦੇ ਜਿਹੜੇ ਚੀਫ ਮਿਨਿਸਟਰ ਸੀਗੇ ਸਰਦਾਰ ਬੇਅੰਤ ਸਿੰਘ ਜੀ, ਮੈਂ ਉਹਨਾਂ ਨਾਲ ਵੀ ਅ, ਗੱਲਬਾਤ ਕੀਤੀ ਸੀਗੀ ਕਿ ਜੋਬ ਦੇ ਲਈ ਮੈਂ ਉਹਨਾਂ ਨੂੰ ਕਿਹਾ ਸੀਗਾ ਕਿ ਕੋਈ ਛੋਟੀ ਮੋਟੀ ਜੋਬ ਜਿਹੜੀ ਆ ਮੈਨੂੰ ਦੇ ਦਿਓ, ਅਤੇ ਫਾਈਲ ਮੇਰੀ ਲੈ ਲਈ ਉਹਨਾਂ ਨੇ, ਲੇਕਿਨ ਕੋਈ ਜਿਹੜੀ ਆ ਉਹ ਕਾਰਵਾਈ ਜਿਹੜੀ ਉਹ ਨਹੀਂ ਹੋਈ। ਅਤੇ ਉਹਨਾਂ ਦੀ ਸਰਕਾਰ ਦੇ ਵਿੱਚ ਹੀ ਮਹਿੰਦਰ ਸਿੰਘ ਕੇਪੀ ਖੇਡ ਮੰਤਰੀ ਸੀਗੇ ਅ, ਪੰਜਾਬ ਦੇ, ਅਤੇ ਉਹਨਾਂ ਨੂੰ ਵੀ ਮੈਂ ਜਾ ਕੇ ਮਿਲਿਆ ਸੀਗਾ ਕਿ ਮੇਰੀ ਬਾਂਹ ਫੜੋ, ਅਤੇ ਉਹਨਾਂ ਨੇ ਵੀ ਇੱਦਾਂ ਲਾਰਾ ਲੱਪਾ ਲਾਇਆ, ਕਿਸੇ ਤਰ੍ਹਾਂ ਦੀ ਕੋਈ ਸਪੋਰਟ ਜਿਹੜੀ ਮੈਨੂੰ ਨਹੀਂ ਕੀਤੀ। ਅਤੇ ਗੁਰਦਾਸਪੁਰ ਦੇ ਖੁਸ਼ਹਾਲ ਬਹਿਲ ਸਿੱਖਿਆ ਮੰਤਰੀ ਸੀਗੇ, ਇਹਨਾਂ ਨੂੰ ਵੀ ਫਾਈਲ ਦਿੱਤੀ ਚਪੜਾਸੀ ਦੀ ਜੋਬ ਦੇ ਲਈ, ਜਿਹੜੀ ਕਿ ਗੁਰਦਾਸਪੁਰ ਦੇ ਵਿੱਚ ਵੈਕੈਂਸੀ ਖਾਲੀ ਵੀ ਹੋਈ ਸੀ, ਡੀਐਸਓ ਤੋਂ ਰਿਕਮੈਂਡ ਵੀ ਹੋਈ ਸੀਗੀ, ਅਤੇ ਉੱਤੇ ਜਾ ਕੇ ਕੋਈ ਸੁਣਵਾਈ ਜਿਹੜੀ ਆ ਉਹ ਮੇਰੀ ਨਹੀਂ ਹੋਈ। ਮੈਂ ਡੀਏਵੀ ਸਕੂਲ ਅ, ਤੋਂ ਹੈਂਡਬਾਲ ਸ਼ੁਰੂ ਕੀਤੀ ਸੀ ਚੁਰਾਸੀ ਪਚਾਸੀ ਦੇ ਵਿੱਚ ਅਤੇ ਇਸ ਤੋਂ ਬਾਅਦ ਗੋਲਡ ਮੈਡਲ ਹਾਸਲ ਕੀਤਾ ਮੈਂ ਏਅਰ ਚੀਫ ਮਾਰਸ਼ਲ ਸਰਦਾਰ ਅਰਜਨ ਸਿੰਘ, ਜੋ ਲੈਫਟੀਨੈਂਟ ਗਵਰਨਰ ਰਹੇ ਦਿੱਲੀ ਦੇ, ਉਨਾਨਵੇਂ ਨੱਬੇ ਦੇ ਵਿੱਚ ਮੈਂ ਗੋਲਡ ਮੈਡਲ ਹਾਸਲ ਕੀਤਾ ਸੀਗਾ। ਅਤੇ ਉਸ ਵੇਲੇ ਦੀ ਪੰਜਾਬ ਸਰਕਾਰ ਦੇ ਜਿਹੜੇ ਚੀਫ ਮਿਨਿਸਟਰ ਸੀਗੇ ਸਰਦਾਰ ਬੇਅੰਤ ਸਿੰਘ ਜੀ, ਮੈਂ ਉਹਨਾਂ ਨਾਲ ਵੀ ਅ, ਗੱਲਬਾਤ ਕੀਤੀ ਸੀਗੀ ਕਿ ਜੋਬ ਦੇ ਲਈ ਮੈਂ ਉਹਨਾਂ ਨੂੰ ਕਿਹਾ ਸੀਗਾ ਕਿ ਕੋਈ ਛੋਟੀ ਮੋਟੀ ਜੋਬ ਜਿਹੜੀ ਆ ਮੈਨੂੰ ਦੇ ਦਿਓ, ਅਤੇ ਫਾਈਲ ਮੇਰੀ ਲੈ ਲਈ ਉਹਨਾਂ ਨੇ, ਲੇਕਿਨ ਕੋਈ ਜਿਹੜੀ ਆ ਉਹ ਕਾਰਵਾਈ ਜਿਹੜੀ ਉਹ ਨਹੀਂ ਹੋਈ। ਅਤੇ ਉਹਨਾਂ ਦੀ ਸਰਕਾਰ ਦੇ ਵਿੱਚ ਹੀ ਮਹਿੰਦਰ ਸਿੰਘ ਕੇਪੀ ਖੇਡ ਮੰਤਰੀ ਸੀਗੇ ਅ, ਪੰਜਾਬ ਦੇ, ਅਤੇ ਉਹਨਾਂ ਨੂੰ ਵੀ ਮੈਂ ਜਾ ਕੇ ਮਿਲਿਆ ਸੀਗਾ ਕਿ ਮੇਰੀ ਬਾਂਹ ਫੜੋ, ਅਤੇ ਉਹਨਾਂ ਨੇ ਵੀ ਇੱਦਾਂ ਲਾਰਾ ਲੱਪਾ ਲਾਇਆ, ਕਿਸੇ ਤਰ੍ਹਾਂ ਦੀ ਕੋਈ ਸਪੋਰਟ ਜਿਹੜੀ ਮੈਨੂੰ ਨਹੀਂ ਕੀਤੀ। ਅਤੇ ਗੁਰਦਾਸਪੁਰ ਦੇ ਖੁਸ਼ਹਾਲ ਬਹਿਲ ਸਿੱਖਿਆ ਮੰਤਰੀ ਸੀਗੇ, ਇਹਨਾਂ ਨੂੰ ਵੀ ਫਾਈਲ ਦਿੱਤੀ ਚਪੜਾਸੀ ਦੀ ਜੋਬ ਦੇ ਲਈ, ਜਿਹੜੀ ਕਿ ਗੁਰਦਾਸਪੁਰ ਦੇ ਵਿੱਚ ਵੈਕੈਂਸੀ ਖਾਲੀ ਵੀ ਹੋਈ ਸੀ, ਡੀਐਸਓ ਤੋਂ ਰਿਕਮੈਂਡ ਵੀ ਹੋਈ ਸੀਗੀ, ਅਤੇ ਉੱਤੇ ਜਾ ਕੇ ਕੋਈ ਸੁਣਵਾਈ ਜਿਹੜੀ ਆ ਉਹ ਮੇਰੀ ਨਹੀਂ ਹੋਈ।
ਕਿਹੜੀ ਖੇਡ 'ਚ ਮੈਡਲ ਜਿੱਤੇ? ਛੱਬੀ ਮੈਡਲ ਕਿੱਥੇ ਕਿੱਥੇ ਜਿੱਤੇ, ਕਦੋਂ ਕਦੋਂ ਜਿੱਤੇ?
ਇਹ ਹੈਂਡਬਾਲ ਦੇ ਵਿੱਚ ਮੈਂ ਗੋਲਡ ਮੈਡਲ ਲਿਆ, ਸਕੂਲ ਨੈਸ਼ਨਲ ਦੇ ਵਿੱਚ ਮੈਂ ਗੋਲਡ ਮੈਡਲ ਲਿਆ ਸੀਗਾ। ਅਤੇ ਇਸ ਤੋਂ ਬਾਅਦ ਸਰਕਾਰਾਂ ਨੇ ਜਦੋਂ ਨਹੀਂ ਮੇਰੀ ਬਾਂਹ ਫੜੀ ਤੇ ਦੋ ਹਜ਼ਾਰ ਦੋ ਦੇ ਵਿੱਚ ਮੈਂ ਫਿਰ ਫੋਰਨ ਦਾ ਰੁਖ ਕੀਤਾ, ਦੁਬਈ ਵੱਲ ਰੁਖ ਕੀਤਾ। ਮੈਂ ਉੱਥੇ ਮਜ਼ਦੂਰੀ ਵਗੈਰਾ ਅਸੀਂ ਕਰਦੇ ਰਹੇ ਜਾ ਕੇ, ਅਤੇ ਦੋ ਹਜ਼ਾਰ ਕਰੀਬ ਗਿਆਰਾਂ ਦੇ ਵਿੱਚ ਮੈਂ ਉੱਥੇ ਮੈਰਾਥਨ ਸ਼ੁਰੂ ਕੀਤੀ ਹੈ ਅਤੇ ਉੱਥੇ ਪਾਰਟੀਸਪੇਟ ਕਰਦਾ ਰਿਹਾ, ਮੈਰਾਥਨ ਦੇ ਵਿੱਚ ਪਾਰਟੀਸਪੇਟ ਕਰਦਾ ਰਿਹਾ। ਵੀਹ ਕਿਲੋਮੀਟਰ, ਦਸ ਕਿਲੋਮੀਟਰ ਰੋਡ ਰੇਸਾਂ ਜਿਹੜੀਆਂ ਹੋਈਆਂ ਨੇ ਅਤੇ ਓਪਨ ਰੇਸਾਂ ਹੁੰਦੀਆਂ ਨੇ, ਇਹਦੇ ਵਿੱਚ ਕੋਈ ਵੀ ਕੰਟਰੀ ਜਿਹੜੀ ਉਹ ਭਾਗ ਲੈ ਸਕਦੀ ਹੈ, ਅਤੇ ਅਸੀਂ ਉੱਥੇ ਜਾ ਕੇ ਪਾਰਟੀਸਪੇਟ ਕਰਦੇ ਰਹੇ ਤਾਂ ਕਿ ਗੇਮ ਦੇ ਨਾਲ ਅਸੀਂ ਅਟੈਚ ਰਹੀਏ, ਆਪਣੇ ਆਪਣੇ ਪੰਜਾਬ ਦੇ ਨਾਲ ਅਸੀਂ ਅਟੈਚ ਰਹੀਏ। ਅਤੇ ਇੰਡੀਅਨ ਫਲੈਗ ਦੇ ਨਾਲ ਮੈਂ ਜਿਹੜਾ ਦਸ ਕਿਲੋਮੀਟਰ, ਵੀਹ ਕਿਲੋਮੀਟਰ ਜਿਹੜੀਆਂ ਰੋਡ ਰੇਸਾਂ ਹੁੰਦੀਆਂ ਰਹੀਆਂ ਨੇ, ਉਹਨਾਂ ਦੇ ਵਿੱਚ ਮੈਂ ਪਾਰਟੀਸਪੇਟ ਕਰਦਾ ਰਿਹਾ। ਅਤੇ ਇਹ ਜਿਹੜੇ ਪਾਰਟੀਸਪੇਟ ਮੈਡਲ ਜਿਹੜੇ ਮੈਂ ਗਲ 'ਚ ਪਾਏ ਹੋਏ ਨੇ, ਪਾਰਟੀਸਪੇਟ ਮੈਡਲ ਜਿਹੜੇ ਮੈਂ ਉਹ ਦੁਬਈ ਤੋਂ ਲੈ ਕੇ ਆਇਆ ਜੀ।
ਕਿਹੜੀ ਮੰਗ ਨੂੰ ਲੈ ਕੇ ਜਾ ਰਹੇ ਹੋ ਮੁੱਖ ਮੰਤਰੀ ਨੂੰ, ਪ੍ਰਧਾਨ ਮੰਤਰੀ ਨੂੰ ਮਿਲਣ?
ਅਤੇ ਮਜਬੂਰ ਹੋ ਕੇ ਇਸ ਤੋਂ ਪਹਿਲੇ ਵੀ ਮੈਂ ਭਗਵੰਤ ਸਿੰਘ ਮਾਨ ਜੀ ਨੂੰ ਮਿਲਿਆ ਜੀ, ਖੇਡ ਮੰਤਰੀ ਨੂੰ ਵੀ ਮਿਲਿਆ ਸੀ ਅਤੇ ਉਹਨਾਂ ਨੇ ਕੋਈ ਸੁਣਵਾਈ ਜਿਹੜੀ ਉਹ ਨਹੀਂ ਕੀਤੀ। ਅਤੇ ਮੈਂ ਹੁਣ ਅੱਕ ਕੇ ਹੁਣ ਫਿਰ ਦੁਬਾਰਾ ਸਾਈਕਲ ਦੇ ਉੱਤੇ ਮੈਂ ਉਹਨਾਂ ਨੂੰ ਜਾ ਕੇ ਚੰਡੀਗੜ੍ਹ ਜਾ ਕੇ ਮਿਲਾਂਗਾ ਅਤੇ ਉਹਨਾਂ ਨੂੰ ਰਿਕੁਐਸਟ ਕਰਾਂਗਾ ਕਿ ਮੇਰੀ ਬਾਂਹ ਜਿਹੜੀ ਉਹ ਫੜੀ ਜਾਏ, ਮੈਨੂੰ ਜੋਬ ਦਿੱਤੀ ਜਾਏ। ਜੇ ਤੁਸੀਂ ਮੈਨੂੰ ਜੋਬ ਨਹੀਂ ਦਿੰਦੀ, ਮੇਰੀ ਘਰ ਦੀ ਨੂੰ ਤੁਸੀਂ ਜੋਬ ਦੇ ਸਕਦੇ ਹੋ, ਅਤੇ ਤਾਂ ਕਿ ਜਿਹੜਾ ਪਰਿਵਾਰ ਦਾ ਗੁਜ਼ਾਰਾ ਜਿਹੜਾ ਸਾਡਾ ਜਿਹੜਾ ਉਹ ਵਧੀਆ ਤਰੀਕੇ ਨਾਲ ਹੋ ਸਕੇ, ਬੱਚਿਆਂ ਦੀ ਪੜ੍ਹਾਈ ਦਾ ਜਿਹੜਾ ਉਹ ਖਰਚਾ ਸਾਡਾ ਜਿਹੜਾ ਨਿਕਲ ਸਕੇ।
ਗੇਮ ਸ਼ੁਰੂ ਕਦੋਂ ਕੀਤੀ ਸੀ, ਕਿੰਨੀ ਏਜ ਸੀ ਤੇ ਕਿਹੜਾ ਸੰਨ ਸੀ?
ਕਰੀਬ ਪਚਾਸੀ ਛਿਆਸੀ ਦੇ ਵਿੱਚ ਮੈਂ ਹੈਂਡਬਾਲ ਸ਼ੁਰੂ ਕੀਤੀ ਸੀਗੀ। ਏਜ ਤਾਂ ਮੈਨੂੰ ਪਤਾ ਨਹੀਂ ਉਦੋਂ ਮੇਰੀ ਕਿੰਨੀ ਸੀਗੀ, ਲੇਕਿਨ ਪਚਾਸੀ ਛਿਆਸੀ ਦੇ ਵਿੱਚ ਹੈਂਡਬਾਲ ਡੀ ਏ we school ਤੋਂ ਮੈਂ ਸ਼ੁਰੂ ਕੀਤੀ ਸੀ। ਸਪੋਰਟਸ ਵਿੰਗ ਦੇ ਪਠਾਨਕੋਟ ਦੇ ਵਿੱਚ ਵੀ ਰਹਿ ਕੇ ਆਇਆ ਮੈਂ, ਜਿਹੜਾ ਕਿ ਸਰਕਾਰੀ ਵਿੰਗ ਹੁੰਦੇ ਰਹੇ ਉਹਨਾਂ ਦੇ ਵਿੱਚ ਹੀ ਰਹਿ ਕੇ ਆਇਆ। ਅਤੇ ਗੁਰਦਾਸਪੁਰ ਜ਼ਿਲ੍ਹੇ ਦਾ ਪਹਿਲਾ ਗੋਲਡ ਮੈਡਲਿਸਟ ਖਿਡਾਰੀ ਹਾਂ ਜਿਹੜਾ ਹੈਂਡਬਾਲ ਦੇ ਵਿੱਚ ਗੋਲਡ ਮੈਡਲ ਲੈ ਕੇ ਆਇਆ। ਮੇਰੇ ਤੋਂ ਪਹਿਲੇ ਕੋਈ ਵੀ ਗੁਰਦਾਸਪੁਰ ਜ਼ਿਲ੍ਹੇ ਦਾ ਹੈਂਡਬਾਲ ਦੇ ਵਿੱਚ ਗੋਲਡ ਮੈਡਲ ਜਿਹੜਾ ਉਹ ਨਹੀਂ ਲੈ ਕੇ ਆਇਆ। ਪਹਿਲਾ ਖਿਡਾਰੀ ਮੈਂ ਵਾਂ, ਫਿਰ ਵੀ ਮੈਂ ਸੜਕਾਂ 'ਤੇ ਧੱਕੇ ਖਾਂਦਾ ਪਿਆ ਵਾਂ। ਅਤੇ ਜਿਹੜੇ ਪੈਸੇ ਵਾਲੇ ਸੀਗੇ, ਅਪਰੋਚ ਵਾਲੇ ਸੀਗੇ, ਜਿਨ੍ਹਾਂ ਦੀਆਂ ਮਾਂ ਬਾਪ ਮਿਨਿਸਟਰ ਸੀਗੇ, ਉਹ ਬ ਬੱਚੇ ਜਿਹੜੇ ਉਹ ਅਗਾਂਹ ਨਿਕਲ ਗਏ ਅਤੇ ਜਿਹੜੇ ਮਿਡਲ ਫੈਮਿਲੀ ਦੇ ਜਿਹੜੇ ਬੱਚੇ ਸੀਗੇ ਉਹ ਸਾਰੇ ਪਿੱਛੇ ਦੇ ਪਿੱਛੇ ਰਹਿ ਗਏ ਆ। ਅਪਰੋਚ ਵਾਲੇ ਜਿਹੜੇ ਉਹ ਬੱਚੇ ਹਮੇਸ਼ਾ ਅੱਗੇ ਨਿਕਲਦੇ ਆ ਜੀ।
ਨੌਕਰੀ ਲਈ ਕਿੱਥੇ ਕਿੱਥੇ ਅਪਲਾਈ ਕੀਤਾ ਗੇਮ ਦੇ ਸਿਰ ਤੇ?
ਹਰ ਜਗ੍ਹਾ ਮੈਂ ਅਪਲਾਈ ਕਰਦਾ ਰਿਹਾ। ਪੰਜਾਬ ਪੁਲਿਸ ਨੂੰ ਵੀ ਅਪਲਾਈ ਕੀਤਾ ਮੈਂ, ਪੀ ਏ ਪੀ ਦੇ ਵਿੱਚ ਵੀ ਟਰਾਇਲ ਦੇ ਕੇ ਆਇਆ ਸੀਗਾ ਮੈਂ, ਰੇਲਵੇ 'ਚ ਵੀ ਅਪਲਾਈ ਕੀਤਾ ਮੈਂ, ਪੰਜਾਬ ਸਰਕਾਰ ਨੂੰ ਵੀ ਰਿਕੁਐਸਟ ਕੀਤੀ ਹੈ। ਚਪੜਾਸੀ ਤੱਕ ਦੀ ਜੋਬ ਦੇ ਲਈ ਮੈਂ ਇਹਨਾਂ ਨੂੰ ਕਹਿੰਦਾ ਰਿਹਾ ਵੀ ਮੈਨੂੰ ਰੱਖ ਲਓ, ਅੱਗੇ ਤਰੱਕੀ ਕਰਨਾ ਮੇਰਾ ਕੰਮ ਹੈ ਜੀ। ਅਤੇ ਸਰਕਾਰਾਂ ਨੇ ਹੱਥ ਨਹੀਂ ਫੜਿਆ ਕੋਈ। ਜੇ ਤਰੱਕੀ ਹੱਥ ਫੜਿਆ ਹੁੰਦਾ ਤਾਂ ਮੈਂ ਜ਼ਰੂਰ ਅੱਜ ਕਿਤੇ ਨਾ ਕਿਤੇ ਦੋ ਤਿੰਨ ਸਟਾਰ ਮੇਰੇ ਵੀ ਲੱਗੇ ਹੋਣੇ।
ਕਿੰਨੀ ਏਜ ਹੈ ਤੁਹਾਡੀ?
ਮੇਰੀ ਤਰਵੰਜਾ ਸਾਲ ਉਮਰ ਹੋ ਗਈ ਹੈ ਜੀ।
ਲੱਗਦਾ ਨਹੀਂ ਉਹ ਨੌਕਰੀ ਲਈ ਉਮਰ ਵੱਧ ਗਈ ਹੈ?
ਆ ਬਿਲਕੁਲ, ਪਰ ਮੇਰੇ ਕੋਲ ਪੁਰਾਣਾ ਰਿਕਾਰਡ ਪਿਆ ਜੀ, ਸਾਰੀਆਂ ਫਾਈਲਾਂ ਮੇਰੇ ਕੋਲ ਪਈਆਂ, ਜਿਹੜੇ ਜਿਹੜੀਆਂ ਮਾਰਕ ਹੋਈਆਂ, ਮਿਨਿਸਟਰਾਂ ਦੇ ਸਾਈਨ ਹੋਏ ਜਿਨ੍ਹਾਂ ਦੇ ਉੱਤੇ।
ਨਿਕਲ
ਅਤੇ ਆਪਣੀ ਵਜ੍ਹਾ ਕਰਕੇ ਨਹੀਂ, ਸਰਕਾਰਾਂ ਦੀ ਵਜ੍ਹਾ ਕਰਕੇ ਮੈਂ ਓਵਰੇਜ ਹੋਇਆ। ਕੋਈ ਮੈਨੂੰ ਸ਼ੌਂਕ ਨਹੀਂ ਸੀਗਾ ਕਿ ਮੈਂ ਓਵਰੇਜ ਹੋਵਾਂ। ਸਰਕਾਰਾਂ ਨੇ ਓਵਰੇਜ ਕੀਤਾ ਜੀ, ਲਾਰੇ ਲਾ ਲਾ ਕੇ ਲਾ ਲਾ ਕੇ। ਜਾਂ ਤਾਂ ਉਦੋਂ ਸਾਫ਼ ਕਰ ਦਿੰਦੇ ਵੀ ਨਹੀਂ ਤੈਨੂੰ ਅਸੀਂ ਨਹੀਂ ਤੇਰੀ ਬਾਂਹ ਫੜ ਸਕਦੇ, ਤੇਰੇ ਕੋਲ ਪੈਸਾ ਹੈ ਨਹੀਂ ਆ, ਜਾਂ ਤੇਰਾ ਮਾਂ ਬਾਪ ਮਿਨਿਸਟਰ ਨਹੀਂ ਹੈਗਾ ਅਤੇ ਤਾਂ ਕਰਕੇ ਤੈਨੂੰ ਨਹੀਂ ਸਪੋਰਟ ਮਿਲ ਸਕਦੀ। ਅਤੇ ਤਾਂ ਕਰਕੇ ਅਸੀਂ ਉਦੋਂ ਹੀ ਪਿੱਛੇ ਹਟ ਜਾਂਦੇ, ਅਸੀਂ ਕੋਈ ਕਾਰੋਬਾਰ ਸਿੱਖ ਲੈਂਦੇ ਜਾਂ ਕੋਈ ਕੰਮ ਕਾਰ ਸਿੱਖ ਲੈਂਦੇ ਜਾਂ ਕੁਝ ਹੋਰ ਕੰਮ ਕਰ ਲੈਂਦੇ। ਅਤੇ ਨਹੀਂ ਇਹਨਾਂ ਨੇ ਕੋਈ ਬਾਂਹ ਫੜੀ ਅਤੇ ਫਿਰ ਅਸੀਂ
ਨੌਕਰੀ ਨਹੀਂ ਮਿਲੀ ਤੇ ਫਿਰ ਉਸ ਤੋਂ ਬਾਅਦ ਕੀ ਕਰਦੇ ਰਹੇ ਹੋ?
ਨੌਕਰੀ ਨਹੀਂ ਮਿਲਦੀ ਤੇ ਫਿਰ ਮੈਂ ਚਲਾ ਗਿਆ, ਫੋਰਨ ਚਲਾ ਗਿਆ, ਮੈਂ ਦੁਬਈ ਚਲਾ ਗਿਆ ਸੀਗਾ ਜੀ। ਉੱਥੇ ਜਾ ਕੇ ਮਜ਼ਦੂਰੀ ਵਗੈਰਾ ਕਰਦੇ ਰਹੇ ਹਾਂ, ਲੇਕਿਨ ਗੇਮ ਆਪਣੀ ਨਹੀਂ ਛੱਡੀ। ਦੋ ਹਜ਼ਾਰ ਗਿਆਰਾਂ 'ਚ ਮੈਨੂੰ ਪਤਾ ਲੱਗਿਆ ਕਿ ਉੱਥੇ ਓਪਨ ਮੈਰਾਥਨ ਹੁੰਦੀਆਂ ਨੇ, ਉਹਦੇ ਵਿੱਚ ਕੋਈ ਵੀ ਕੰਟਰੀ ਜਿਹੜੀ ਉਹ ਭਾਗ ਲੈ ਸਕਦੀ ਹੈ। ਅਤੇ ਮੈਂ ਫਿਰ ਦੋ ਹਜ਼ਾਰ ਗਿਆਰਾਂ ਤੋਂ ਲੈ ਕੇ ਦੋ ਹਜ਼ਾਰ ਉੱਨੀ ਤੱਕ ਕੰਟੀਨਿਊਸ ਮੈਂ ਜਿਹੜਾ ਉੱਥੇ ਮੈਰਾਥਨ ਵਗੈਰਾ ਜਿਹੜੀਆਂ ਉਹ ਮੈਂ ਕਰਦਾ ਰਿਹਾ ਅਤੇ ਇੰਡੀਅਨ ਫਲੈਗ ਦੇ ਨਾਲ ਮੈਂ ਦੁਬਈ ਦੀਆਂ ਸੜਕਾਂ ਦੇ ਵਿੱਚ ਦੌੜਦਾ ਰਿਹਾ ਅਤੇ ਦੁਬਈ ਦੀਆਂ ਸੜਕਾਂ ਦੇ ਵਿੱਚ ਕੜਕਦੀ ਗਰਮੀ ਦੇ ਵਿੱਚ ਮੈਂ ਪ੍ਰੈਕਟਿਸ ਵੀ ਕਰਦਾ ਰਿਹਾ। ਉੱਥੇ ਇੰਡੀਅਨ ਫਲੈਗ ਦੇ ਨਾਲ ਮੈਂ ਦੌੜਦਾ ਰਿਹਾ ਵਾਂ। ਮੇਰੀਆਂ ਫੋਟੋਆਂ, ਮੇਰੇ ਸਾਰੇ ਮੈਡਲ ਮੁਡਲ ਸਾਰੇ ਮੇਰੇ ਕੋਲ ਪਏ ਹੋਏ ਨੇ। ਅਤੇ ਫਿਰ ਵੀ ਸਰਕਾਰਾਂ ਨੇ ਕੋਈ ਨਹੀਂ ਦੇਖਿਆ, ਜਦਕਿ ਪੂਰੇ ਵਰਲਡ ਦਾ ਮੀਡੀਆ ਉੱਥੇ ਆਉਂਦਾ। ਜਦੋਂ ਸਟੈਂਡਰਡ ਚਾਰਟਰਡ ਦੁਬਈ ਮੈਰਾਥਨ ਹੁੰਦੀ ਹੈ ਜਾਂ ਦੁਬਈ ਕ੍ਰਿਕ ਦੀਆਂ ਜਿਹੜੀਆਂ ਗੇਮਾਂ ਹੁੰਦੀਆਂ, ਪੂਰੇ ਵਰਲਡ ਦਾ ਮੀਡੀਆ ਉੱਥੇ ਆਉਂਦਾ, ਪੂਰੇ ਵਰਲਡ ਲੈਵਲ ਦੇ ਜਿਹੜੇ ਖਿਡਾਰੀ ਜਿਹੜੇ ਉੱਥੇ ਆਉਂਦੇ ਆ ਅਤੇ ਹਜ਼ਾਰਾਂ ਦੀ ਤਾਦਾਦ 'ਚ ਉੱਥੇ ਲੋਕ ਪਾਰਟੀਸਪੇਟ ਕਰਦੇ ਆ। ਅਤੇ ਅਸੀਂ ਵੀ ਪਾਰਟੀਸਪੇਟ ਕੀਤਾ ਕਿ ਸ਼ਾਇਦ ਸਾਡੀਆਂ ਸਰਕਾਰਾਂ ਸਾਨੂੰ ਦੇਖਣਗੀਆਂ ਟੀ ਵੀ 'ਤੇ ਅਤੇ ਸਾਡੀ ਬਾਂਹ ਫੜਨਗੀਆਂ, ਸਾਨੂੰ ਬੁਲਾਉਣਗੀਆਂ, ਪਰ ਨਹੀਂ, ਕਿਸੇ ਨੇ ਵੀ ਸਾਡੀ ਜਿਹੜੀ ਸਪੋਰਟ ਜਿਹੜੀ ਆ ਉਹ ਨਹੀਂ ਕੀਤੀ।
ਹੁਣ ਲੱਗਦਾ ਕਿ ਸਾਈਕਲ ਤੇ ਜਾਣ ਨਾਲ ਤੁਹਾਡੀ ਸੁਣਵਾਈ ਹੋ ਜਾਏਗੀ, ਸੀ ਐਮ ਜਾਂ ਪੀ ਐਮ ਤੁਹਾਨੂੰ ਮਿਲਣਗੇ?
ਬਿਲਕੁਲ, ਮੈਂ ਮਾਨ ਸਾਹਿਬ ਨੂੰ ਰਿਕੁਐਸਟ ਕਰਾਂਗਾ ਕਿ ਆਪਣੀ ਫਾਈਲ ਜਿਹੜੀ ਮੈਂ ਦੁਬਾਰਾ ਦੇਵਾਂਗਾ ਉਹਨਾਂ ਨੂੰ ਕਿ ਇਹਦੇ ਤੋਂ ਵਿਚਾਰ ਕਰੋ, ਕਿਉਂਕਿ ਜਿਹੜੇ ਸਪੋਰਟਸ ਮਿਨਿਸਟਰ ਸੀਗੇ ਪੰਜਾਬ ਦੇ ਮਿਸਟਰ ਗੁਰਮੀਤ ਸਿੰਘ ਮੀਤ ਹੇਅਰ ਜੀ, ਉਹਨਾਂ ਨੇ ਕਿਹਾ ਸੀਗਾ ਕਿ ਮੈਂ ਤਾਂ ਕੁਛ ਨਹੀਂ ਕਰ ਸਕਦਾ, ਭਗਵੰਤ ਮਾਨ ਜੀ ਜਿਹੜੇ ਆ ਉਹ ਪਾਲਿਸੀ ਬਣਾ ਸਕਦੇ ਆ। ਦੇਖੋ, ਤੁਸੀਂ ਔਰਤਾਂ ਨੂੰ ਹਜ਼ਾਰ ਹਜ਼ਾਰ ਰੁਪਏ ਰੁਪਈਆ ਦੇਣ ਦੀ ਪਾਲਿਸੀ ਬਣਾਈ ਹੈ, ਬਿਜਲੀ ਦੇ ਬਿੱਲ ਜਿਹੜੇ ਮਾਫ ਕੀਤੇ ਆ ਇਹਦੀ ਪਾਲਿਸੀ ਬਣਾਈ ਹੈ, ਹੋਰ ਕਈ ਪਾਲਿਸੀਆਂ ਤੁਸੀਂ ਬਣਾਈਆਂ, ਅਤੇ ਇਹ ਪਾਲਿਸੀ ਤੁਸੀਂ ਕਿਉਂ ਨਹੀਂ ਬਣਾਈ ਜਿਨ੍ਹਾਂ ਨੂੰ ਪਿਛਲੀਆਂ ਸਰਕਾਰਾਂ ਨੇ ਅਣਦੇਖਾ ਕੀਤਾ? ਤੁਸੀਂ ਇਹਦੇ ਵਾਸਤੇ ਕੋਈ ਪਾਲਿਸੀ ਬਣਾਓ ਤਾਂ ਕਿ ਜਿਹੜੇ ਖਿਡਾਰੀ ਆ ਉਹ ਆਪਣੇ ਆਪਣਾ ਜੀਵਨ ਜਿਹੜਾ ਉਹ ਸਹੀ ਤਰੀਕੇ ਨਾਲ ਜਿਹੜੇ ਉਹ ਬਿਤਾ ਸਕਣ।
ਅੱਜ ਸ਼ੁਰੂਆਤ ਕਰ ਰਹੇ ਹੋ, ਕਿੰਨਾ ਸਫ਼ਰ ਹੈ ਤੇ ਕਿੱਥੇ ਕਿੱਥੇ ਸਟੇ ਹੋਏਗੀ?
ਕਰੀਬ ਛੇ ਸੱਤ ਸੌ ਕਿਲੋਮੀਟਰ ਰਹੇਗਾ ਜੀ ਸਫ਼ਰ ਮੇਰਾ ਜਿਹੜਾ ਦਿੱਲੀ ਤੱਕ ਦਾ ਹੋਏਗਾ, ਅਤੇ ਸਭ ਤੋਂ ਪਹਿਲੀ ਪਹਿਲੀ ਸਟੇ ਮੇਰੀ ਜਲੰਧਰ ਦੇ ਵਿੱਚ ਹੋਏਗੀ। ਉਸ ਤੋਂ ਬਾਅਦ ਫਿਰ ਅੱਗੇ ਲੁਧਿਆਣਾ, ਲੁਧਿਆਣਾ ਤੋਂ ਬਾਅਦ ਖੰਨਾ, ਖੰਨੇ ਤੋਂ ਬਾਅਦ ਫਿਰ ਅੱਗੇ ਮੈਂ ਚੰਡੀਗੜ੍ਹ ਲਈ ਰਵਾਨਾ ਹੋਵਾਂਗਾ। ਚੰਡੀਗੜ੍ਹ ਤੋਂ ਫਿਰ ਮਾਨ ਸਾਹਿਬ ਨੂੰ ਮਿਲ ਕੇ, ਜਦੋਂ ਵੀ ਉਹ ਮਿਲ ਲੈਂਦੇ ਨੇ, ਕਿਉਂਕਿ ਵਿੱਚ ਸ਼ਨੀਵਾਰ ਐਤਵਾਰ ਆ ਜਾਣਾ ਵਿੱਚ ਉਹਦੇ, ਅਤੇ ਮਾਨ ਸਾਹਿਬ ਨੂੰ ਮਿਲਣ ਤੋਂ ਬਾਅਦ ਫਿਰ ਮੈਂ ਉੱਥੋਂ ਅੰਬਾਲਾ, ਅੰਬਾਲੇ ਤੋਂ ਫਿਰ ਦਿੱਲੀ ਦੇ ਲਈ ਮੈਂ ਰਵਾਨਾ ਹੋਵਾਂਗਾ ਜੀ।
ਕਦੋਂ ਵਾਪਸੀ ਹੈ?
ਵਾਪਸੀ ਮੇਰੀ ਬ ਬਾਈ ਬੱਸ ਹੋਏਗੀ ਜੀ, ਸਾਈਕਲ 'ਤੇ ਨਹੀਂ ਹੋਏਗੀ। ਜਾਣ ਲੱਗੇ ਮੈਂ ਸਾਈਕਲ 'ਤੇ ਜਾਵਾਂਗਾ, ਆਉਣ ਲੱਗੇ ਮੈਂ ਬਾਈ ਬਾਈ ਬੱਸ ਆਵਾਂਗਾ। ਕਰੀਬ ਹਫ਼ਤਾ ਮੈਨੂੰ ਲੱਗ ਹੀ ਜਾਏਗਾ ਅਤੇ ਵਾਪਸ ਆਉਣ ਆਉਣ ਤੱਕ, ਕਿਉਂਕਿ ਅੱਗੇ ਮਿਨਿਸਟਰ ਬਿਜੀ ਨਾ ਹੋਣ ਅਤੇ ਉਹਦੇ ਕਰਕੇ ਮੈਨੂੰ ਥੋੜ੍ਹਾ ਵੇਟ ਵੀ ਕਰਨਾ ਪੈਣਾ ਪੈ ਰਿਹਾ। ਔਰ ਮਾਨ ਸਾਹਿਬ ਨੂੰ ਮੈਂ ਕਹਾਂਗਾ ਕਿ ਜ਼ਰੂਰ ਉਹ ਬਾਂਹ ਫੜਨ, ਕਿਉਂਕਿ ਯੂਥ ਜਿਹੜਾ ਵਾ ਉਹ ਨਸ਼ੇ ਵੱਲ ਤੁਰਿਆ ਜਾ ਰਿਹਾ, ਨਸ਼ੇ ਵੱਲ ਤੁਰਿਆ ਜਾ ਰਿਹਾ। ਕਾਰਨ ਇਹੋ ਹੀ ਹੈ ਕਿ ਟਾਈਮ ਨਾਲ ਸਰਕਾਰਾਂ ਜਿਹੜੀਆਂ ਉਹ ਬਾਂਹ ਨਹੀਂ ਫੜਦੀਆਂ ਕਿਸੇ ਦੀ ਵੀ, ਅਤੇ ਯੂਥ ਜਿਹੜਾ ਉਹ ਗਲਤ ਪਾਸੇ ਚਲਾ ਜਾਂਦਾ ਵਾ, ਕਿਉਂਕਿ ਪੰਜਾਬ ਦੇ ਵਿੱਚ ਬਹੁਤ ਐਸੇ ਖਿਡਾਰੀ ਆ ਜਿਹੜੇ ਨੈਸ਼ਨਲ ਇੰਟਰਨੈਸ਼ਨਲ ਹੈਗੇ ਨੇ, ਅਤੇ ਸਰਕਾਰਾਂ ਜ਼ਰੂਰ ਉਹਨਾਂ ਦੀਆਂ ਬਾਂਹ ਫੜਨ।
ਜੇ ਬਾਈ ਚਾਂਸ ਲੱਗਿਆ ਕਿ ਸੀਐਮ ਸਾਹਿਬ ਨੇ, ਪੀਐਮ ਸਾਹਿਬ ਨੇ ਨਹੀਂ ਮਿਲੇ, ਨਹੀਂ ਸੁਣੀ ਤੁਹਾਡੀ, ਤੇ ਫਿਰ ਕੀ ਸਟੈਪ ਹੋਏਗਾ?
ਫਿਰ ਅਗਲਾ ਸਟੈਪ ਮੇਰਾ ਹੋਏਗਾ ਜੀ ਕਸ਼ਮੀਰ ਟੂ ਕੰਨਿਆ ਕੁਮਾਰੀ ਤੱਕ ਦਾ ਮੇਰਾ ਸਟੈਪ ਹੋਏਗਾ। ਇਸੇ ਤਰ੍ਹਾਂ ਸਾਈਕਲ ਦੇ ਉੱਤੇ ਕਸ਼ਮੀਰ ਟੂ ਕੰਨਿਆ ਕੁਮਾਰੀ ਦਾ ਜਿਹੜਾ ਮੇਰਾ ਸਟੈਪ ਜਿਹੜਾ ਉਹ ਹੋਏਗਾ, ਅਤੇ ਮੈਂ ਕਸ਼ਮੀਰ ਤੋਂ ਕੰਨਿਆ ਕੁਮਾਰੀ ਤੱਕ ਪੂਰੇ ਦੇਸ਼ ਨੂੰ, ਪੂਰੇ ਹਿੰਦੁਸਤਾਨ ਨੂੰ ਦੱਸਾਂਗਾ ਕਿ ਖਿਡਾਰੀਆਂ ਦੇ ਨਾਲ ਇੱਦਾਂ ਧੱਕਾ ਹੁੰਦਾ ਅਤੇ ਧੱਕਾ ਜਿਹੜਾ ਉਹ ਨਹੀਂ ਹੋਣਾ ਚਾਹੀਦਾ।